ਬਿਲਕੁਲ, ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਿਹਾ, ਕਹਿੰਦੇ ਅਸੀਂ ਕਿੰਨੇ ਸਾਲਾਂ ਬਾਅਦ ਇੱਕ ਕਿਰਦਾਰਾਂ ਦੀ ਫਿਲਮ ਵੇਖੀ। ਬਹੁਤ ਸਾਲ ਪਹਿਲਾਂ ਫਿਲਮ ਰਿਲੀਜ਼ ਹੁੰਦੀ ਹੈ ਜਿਉਣਾ ਮੋੜ, ਸ਼ਾਇਦ ਉਸ ਤੋਂ ਉਸ ਤੋਂ ਬਾਅਦ ਫਿਲਮ
ਦੇਖ ਨਾ, ਐ ਨਾ ਕਰ ਆ ਮੇਰੀ ਜਾਨ, ਦੇਖ ਦੇਖ ਦੇਖ, ਫਿਰ ਤੂੰ ਪੰਜਾਬੀ ਵਾਲੀ ਗੱਲ ਕਰ ਨਹੀਂ ਰਿਹਾ, ਫਿਰ ਫਿਰ ਤੂੰ ਭਾਗ ਵਾਲੀ ਗੱਲ ਕਰ ਰਿਹਾ।
ਜੇ ਜਿਉਣਾ ਮੋੜ।
ਭਾਗ ਬਣਨੇ ਹੀ ਨਹੀਂ ਅਸੀਂ ਯਾਰ। ਨਹੀਂ ਮੇਰੀ ਤੈਨੂੰ ਫਿਲਮ ਚੰਗੀ ਲੱਗੀ, ਬਸ ਆਹੀ ਖੁਸ਼ੀ ਹੈ।
ਬਿਲਕੁਲ ਜੀ।
ਤੂੰ ਮੈਨੂੰ ਲੱਗਦਾ ਇਹ ਇਹ ਆਪਣੇ ਲਈ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਸਾਰੇ ਖੁਸ਼ ਹੋ, ਅਸੀਂ ਖੁਸ਼ ਹਾਂ ਤੇ ਚਾਹਣ ਵਾਲੇ ਖੁਸ਼ ਹੈ। ਹੋਰ ਗੱਲ ਨਾ ਕਰਿਆ ਕਰੋ ਵੀਰ ਬਣ ਕੇ, ਮੇਰੀ ਬੇਨਤੀ ਹੈ, ਜੋ ਸਾਡੇ ਨਾਲ ਗੱਲ ਕਰਨੀ ਹੈ ਨਾ, ਕੰਮ ਦੀ ਉਹ ਗੱਲ ਕਰਨੀ ਆਪਾਂ। ਕੋਈ ਕੀ ਕਰਦਾ, ਤੁਸੀਂ ਦੇਖੋ ਦੁਨੀਆ ਹੈ, ਇਹ ਬਹੁਤ ਵੱਡਾ ਇੱਕ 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 ਸਟੇਜ ਹੈ ਦੁਨੀਆ, ਹਰ ਬੰਦਾ ਆਪਣਾ ਪਲੇ ਕਰਦਾ। ਤੁਸੀਂ ਆਪਣੀ ਜ਼ਿੰਮੇਵਾਰੀ ਚੱਕ ਲਓ, ਬਹੁਤ ਹੈ।
ਸਰ, ਤੁਹਾਡਾ ਕਿਰਦਾਰ ਵੀ ਬਹੁਤ ਪਸੰਦ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਅੱਜ ਵੀ?
ਇਹ ਇੱਕ ਗੱਭਰੂ,
ਮੈਂ ਸਾਰਾ ਜਵਾਬ ਤੇ ਦੇਤਾ ਵੱਡੇ ਵੀਰ ਨੇ, ਹੁਣ ਮਤਲਬ ਸਾਰਾ ਕੁਝ ਲਪੇਟਿਆ ਗਿਆ ਉਹਦੇ ਵਿੱਚ।
ਇਹ ਬੀਬੀ ਇੰਨੀ ਤਿੱਖੀ ਹੈ, ਇਹ ਸੱਤ ਅੱਠ ਦਿਨ ਦੀ ਲੁਧਿਆਣੇ ਵੀ, ਮੋਗੇ ਵੀ, ਬਠਿੰਡੇ ਵੀ, ਮੋਗੇ ਵੀ।
ਦੇਖੋ, ਮੈਨੂੰ ਮੈਨੂੰ ਹੋਰ ਦੱਸੋ। ਅੱਛਾ ਬੱਲੇ, ਅੱਛਾ, ਮਤਲਬ ਸਹੀ ਹੈ ਜੀ।
ਇਹਦੇ ਸਭ ਤੋਂ ਵੱਧ ਸਵਾਲ ਹੈ, but she is intelligent.
ਨਾ, she is she is very good. ਹਾਂਜੀ,
ਤੁਹਾਡੇ ਕਿਰਦਾਰ ਨੂੰ ਵੀ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਕਿਵੇਂ
ਹਾਂਜੀ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀ?
ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਜੋ ਹੁਣੇ ਵੀਰ ਜੀ ਕਹਿ ਕੇ ਹਟੇ ਆ, ਸੇਮ ਸੇਮ।
ਮੈਂ ਕਹਿੰਦਾ ਭਾਜੀ, ਮੇਰੀ ਗੱਲ ਸੁਣੋ, ਭਸਮਾਂ ਭੁਸਮਾਂ ਕਿਹੜੀਆਂ ਖਾਂਦੇ ਦੁੱਧ ਐ ਖਰਲ ਖਰਲ ਕਰਦੇ ਫਿਰਦੇ ਵੇਲੇ?
ਨਹੀਂ।
ਕੀ ਹੋ ਗਿਆ?
ਭਸਮਾਂ ਕਿਹੜੀਆਂ ਖਾਂਦੇ ਜੇ?
ਭਸਮਾਂ ਕਿਹੜੀਆਂ ਖਾਂਦੇ ਜੇ? ਇਹ ਵੀਰੇ, ਇਹ ਮੈਂ ਤੁਹਾਨੂੰ ਬੱਕਰਾ, ਕੈਲਸਥੈਟਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ ਅਸੀਂ ਇਕੱਠੇ ਵਰਕਆਊਟ ਲਾਉਂਦੇ, ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ ਅਸੀਂ।
ਦੇਖੋ ਕੀ ਹੁੰਦਾ ਹੈ, ਦੇਖੋ ਜਦੋਂ ਨਾ ਫਿਲਮ ਦਾ ਜਿਹੜਾ ਜਿਹੜਾ ਡਾਇਰੈਕਸ਼ਨ ਡਿਪਾਰਟਮੈਂਟ ਆ, ਉਹ ਕਮਾਂਡ ਕਰਦਾ, ਜਦੋਂ ਉਹ ਸਵੇਰੇ ਉੱਠ ਕੇ ਨਰੇਟ ਕਰਦਾ ਨਾ ਆਪਣੇ ਸਾਰੇ ਦਿਨ ਦੇ ਸੀਨ, ਉਸ ਹਿਸਾਬ ਨਾਲ ਸਭ ਨੂੰ ਉਦਾਂ ਹੀ ਐਕਟਿਵ ਹੋਣਾ ਪੈਂਦਾ।
ਹੂੰ
ਜਦੋਂ ਅਸੀਂ ਇਕੱਠੇ ਬੈਠਦੇ ਸੀ ਸਾਰੇ, ਇਹ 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 ਮੇਰੇ ਤੋਂ ਛੋਟੇ ਆ, ਮੈਂ ਇਹਨਾਂ ਨੂੰ ਆਪਣੇ ਨਾਲ ਹੀ ਰੱਖਿਆ, ਜਿੰਨੇ ਵੀ ਆਰਟਿਸਟ ਛੋਟੇ ਮੇਰੇ ਤੋਂ ਜੂਨੀਅਰ ਆ, ਮਤਲਬ ਛੋਟੇ ਭਰਾ ਵਾਂਗੂ, ਤੋਂ ਰੋਟੀਆਂ ਅਸੀਂ ਇਕੱਠੇ ਖਾਂਦੇ ਸੀ, ਪਰ ਉਦੋਂ ਬਾਹਰ ਨਿਕਲਦੇ ਹੀ ਫਿਰ ਅਸੀਂ ਆਪਦੇ ਆਪਦੇ ਕਿਰਦਾਰ 'ਚ ਆ ਜਾਂਦੇ ਸੀ।
ਹਾਂਜੀ, ਹੂੰ
ਔਰ ਤੁਸੀਂ ਕਮਾਲ ਮੰਨਿਓ, ਇਹ ਅਮਿਤੋਜ ਵੀ ਤੁਹਾਨੂੰ ਦੱਸੂਗਾ ਕਿ ਬੇਸ਼ੱਕ ਵਿੱਚ ਨਵੇਂ ਮੁੰਡੇ ਵੀ ਸੀ, ਇਹਨਾਂ ਨੇ ਤਾਂ ਪਹਿਲਾਂ ਕੰਮ ਕੀਤਾ, ਗੁਰਪ੍ਰੀਤ ਨੇ ਵੀ ਕੀਤਾ, ਨਵੇਂ ਵੀ ਬਹੁਤ ਘੱਟ ਰੀਟੇਕ ਹੁੰਦਾ ਸੀ। ਉਹ ਇੰਨਾ ਪ੍ਰਪੇਅਰ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਰਿਆਂ ਨੇ ਭਿੜਨਾ, ਤੋ ਸਾਰੀ ਇੰਨੀ ਤਿਆਰੀ ਕਰਕੇ ਜਾਂਦੇ ਸੀ। ਰੋਟੀ ਖਾਂਦੇ ਜ਼ਰੂਰ ਹੁੰਦੇ ਸੀ, ਧਿਆਨ ਉੱਥੇ ਹੀ ਹੁੰਦਾ ਸੀ।
ਮਾਨ ਸਾਹਿਬ, ਜਿੱਦਾਂ ਨਾ ਅਸੀਂ ਅਸੀਂ ਫਿਲਮ ਵੇਖਦੇ ਹਾਂ, ਅਸੀਂ ਫਿਲਮ ਵੇਖ ਕੇ ਇਮੋਸ਼ਨਲ ਹੁੰਦੇ ਹਾਂ, ਬਿਲਕੁਲ ਹੁੰਦੇ ਹਾਂ।
ਹਾਂ ਹਾਂ
ਹਾਂ, ਹੋ ਜਾਂਦਾ,
ਕਿ ਸੈੱਟ ਤੇ ਵੀ ਏਦਾਂ ਹੁੰਦਾ ਸੀ ਮਾਹੌਲ ਕਦੇ ਵੀ ਸੱਚੀ ਇਮੋਸ਼ਨਲ ਹੋ
ਹੋ ਜਾਂਦਾ ਸੀ ਕਦੇ
ਹੋਇਆ
ਗਏ ਸੀਨ ਕਰਦੇ?
ਕਦੇ ਹੋ ਜਾਂਦਾ, ਹੋ ਜਾਂਦਾ ਸੀ। ਇਹ ਜਦੋਂ ਪਹਿਲਾਂ ਅਸੀਂ ਸੀਨ ਫਾਂਸੀ ਵਾਲਾ ਕਰਦੇ ਸੀ, ਉਦੋਂ ਬਾਅਦ ਵੀ ਸਾਰੇ ਸ਼ਾਮ ਨੂੰ ਅਸੀਂ ਸਾਰੇ ਜਦੋਂ ਇਕੱਠੇ ਬੈਠਦੇ ਸੀ, ਹੋ ਜਾਂਦੇ ਸੀ।
ਹਾਂ, ਰੋਂਦੇ ਸੀ।
ਦੇਖੋ ਇਹ ਸ਼ਬਦ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਆ, ਇਹ ਸ਼ਬਦ ਹੈ ਜਿਹੜੇ ਤੁਹਾਨੂੰ ਰੋਉਂਦੇ ਆ, ਇਹ ਸ਼ਬਦ ਹੀ ਹੈ ਜਿਹੜੇ ਕਿਸੇ ਨਾਲ ਤੁਹਾਡਾ ਪੰਗਾ ਪਵਾ ਦਿੰਦੇ, ਇਹ ਸ਼ਬਦ ਹੈ ਜਿਹੜੇ ਨਿਮਰਤਾ ਨਾਲ ਸਾਰੀ ਦੁਨੀਆ ਜਿੱਤ ਲੈਂਦੇ ਆ।
ਬਿਲਕੁਲ।
ਤੋ ਅਸੀਂ ਇਹਨਾਂ ਹੀ ਸ਼ਬਦਾਂ ਦੀ ਚੋਣ ਕਰੀ ਹੈ, ਅਸੀਂ ਨਿਮਰ ਹੋ ਕੇ ਇਹ ਤੁਹਾਡੇ ਸਾਹਮਣੇ ਫਿਲਮ ਪੇਸ਼ ਕਰੀ ਹੈ। ਸ਼ਾਇਦ ਇਹ ਸਾਰੀ ਨਿਮਰਤਾ ਹੀ ਤੁਹਾਨੂੰ ਪਸੰਦ ਆ ਗਈ।
ਮਾਨ ਸਾਹਿਬ, ਕਲਾਕਾਰਾਂ ਦੇ ਪ੍ਰਸ਼ੰਸਕ ਹੁੰਦੇ ਆ, ਫੈਨ ਕਹਿੰਦੇ ਆ, ਪਰ ਤੁਹਾਡੇ ਕੱਟੜ ਫੈਨ ਜਾਣੇ ਜਾਂਦੇ ਆ ਕਿ ਕੱਟੜ ਫੈਨ ਇੰਤਜ਼ਾਰ ਕਰਦੇ ਰਹਿੰਦੇ ਆ ਕਿ ਕਦੋਂ ਮਾਨ ਸਾਹਿਬ ਦੀ ਫਿਲਮ। ਹੁਣ ਬ੍ਰੇਕ ਤੋਂ ਬਾਅਦ।
ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਮੈਂ ਥੋੜਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਕਿਆ ਹੋ ਹੋ ਗਿਆ, ਹੁਣ ਹੁਣ ਮਹੀਨਾ ਦੋ ਮਹੀਨੇ ਬੈਠੀਏ, ਇਹ ਮੇਰੀਆਂ ਕਮੀਆਂ ਸੀ। ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਠ ਘੰਟੇ ਵਾਲੀ ਨੀਂਦ ਚਾਰ ਕਰਤੀ, ਹੁਣ ਨਹੀਂ ਨਹੀਂ ਹੁਣ ਮੈਂ ਚੰਗੇ ਹੀ ਕਰਾਂਗਾ।
ਹਾਂ,
ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ ਇਹਦੀ ਗਾਰੰਟੀ ਹੈ।
ਹੂੰ, ਇਹਦੀ ਗਰੰਟੀ ਹੈ।
ਜੋ ਵੀ ਗਾਣਾ ਆਊਗਾ ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ, ਦੇਖੋ ਸੰਗੀਤ ਦੀਆਂ ਫ੍ਰੀਕੁਐਂਸੀਆਂ, ਜੇ ਸਾਇੰਸ ਨਾਲ ਚੱਲਦੇ ਆਪਾਂ ਸਾਰੇ ਪੜ੍ਹੇ ਲਿਖੇ ਹੋ ਤੁਸੀਂ, ਔਰ ਜਾ ਕੇ ਰਿਸਰਚ ਵੀ ਕਰਿਓ। ਜੇ ਅਸੀਂ ਚਾਰ ਸੌ ਤੀਹ ਤੇ ਜਾ ਕੇ ਮਿਊਜ਼ਿਕ ਨੂੰ ਕੰਪੋਜ਼ ਕਰ ਲਈਏ ਨਾ, ਤਾਂ ਉਹ ਮੈਡੀਟੇਸ਼ਨ ਬਣ ਜਾਂਦਾ। ਜੇ ਚਾਰ ਸੌ ਚਾਲੀ ਤੇ ਕਰ ਲਈਏ ਫਿਰ ਉਹ ਖਰੂਦ ਬਣ ਜਾਂਦਾ। ਸੋ ਬਹੁਤ ਸੰਗੀਤ ਕਈ ਵਾਰੀ ਤੁਹਾਨੂੰ ਨਹੀਂ ਪਸੰਦ ਆਉਂਦਾ ਕਿਉਂਕਿ ਉਹ ਚਾਰ ਸੌ ਚਾਲੀ ਤੇ ਜਾ ਖੜਦਾ ਵਾਟ ਤੇ, ਇਸੇ ਕਰਕੇ ਉਹ ਡਿਸਟਰਕਟਿਵ ਹੋ ਜਾਂਦਾ, ਉਹ ਸਾਨੂੰ ਕਈ ਵਾਰੀ ਭੱਜ ਨੱਠ ਚ ਪਾਉਂਦਾ।
ਹੂੰ,
ਸੋ ਕੋਈ ਨਹੀਂ, ਤੁਸੀਂ ਦੁਆ ਕਰੋ ਅਸੀਂ ਕਰਦੇ ਰਹੀਏ ਸਾਰੇ। ਇਹ ਸਾਰੀ ਸਾਡੀ ਟੀਮ ਹੈ
ਬਿਲਕੁਲ ਹੈ ਜੀ।
ਔਰ ਮੈਂ ਮੇਰੀ ਪੂਰੀ ਫਿਲਮ 'ਚ ਕੋਸ਼ਿਸ਼ ਹੋਈ ਹੈ। ਆ ਮੇਰੇ ਨਾਲ ਗੁਰਪ੍ਰੀਤ ਪਰਸੋਂ ਫੋਨ ਤੇ ਲੜੀ ਜਾਂਦਾ ਸੀ, ਭਾਈ ਜਦੋਂ ਸਾਰੇ ਖੜਦੇ ਆ ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਦਾ, ਮੈਂ ਇਹਨਾਂ ਤੋਂ ਸੀਨੀਅਰ ਹਾਂ ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ। ਔਰ ਜਦੋਂ ਦੁਨੀਆ ਗੱਲ ਕਰੂਗੀ ਮੈਂ ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ।
ਹੂੰ,
ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਣ ਨੇ ਭਵਿੱਖ 'ਚ, ਔਰ ਸਦਾ ਹੀ ਦੁਆ ਕਰਾਂਗੇ ਇਹਨਾਂ ਲਈ।
ਚਲੋ, thank you so much ਸਾਰਿਆਂ ਦਾ।
ਬੰਦਾ ਬੁਰੇ ਤੋਂ ਰੰਗ ਬਦਲਦੇ ਹੋ।
ਬੋਲ ਬੀਬੋ ਬੋਲੋ, ਬਹਾਨੇ ਨਾਲ ਸਿੱਖ ਜਾਏਗੀ
ਜਿਹੜਾ ਬੰਦਾ ਮਾਨ ਸਾਹਿਬ ਨਾਲ ਕੰਮ ਕਰਦਾ, ਉਹ ਆਪਣੇ ਆਪ ਨੂੰ ਛੋਟਾ ਫੀਲ ਨਹੀਂ ਕਰਦਾ।
ਇਹ ਇਹ ਕਹਿੰਦੇ ਪਹਿਲੇ ਦਿਨ,
ਮਤਲਬ ਇਹਨਾਂ ਦਾ ਔਰਾ ਇਦਾਂ ਦਾ ਇਹਨਾਂ ਦਾ।
ਨਾ।
ਕਹਿੰਦੇ ਕਹਿੰਦੇ ਜਦੋਂ ਪਹਿਲੇ ਦਿਨ ਅੱਖਾਂ ਪਾਈਆਂ ਸੀ ਨਾ, ਕਹਿੰਦੇ ਖੜਾ ਹੀ ਨਹੀਂ ਗਿਆ ਸੀ ਮੇਰੇ ਤੋਂ ਤਾਂ।
ਨਹੀਂ, ਇਹ ਅਸੀਂ ਪਹਿਲੀ ਵਾਰ, ਇਹ ਮੇਰੇ ਮੇਰੇ ਬੜੇ ਸਰਕਲ ਚੋਂ, ਮਤਲਬ ਬੜੇ ਪਰਿਵਾਰਕ ਮੈਂਬਰਾਂ ਚੋਂ ਹੀ ਹੈ, ਮਿਲਿਆ ਮੈਨੂੰ ਪਹਿਲੀ ਵਾਰ ਸੀ।
ਸੱਚੀ ਗੱਲ ਹੈ ਇਹ ਤਾਂ ਵੈਸੇ।
ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ, ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਆ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਣੇ, ਇਹ ਸੋਚਣਾ ਹੀ ਨਹੀਂ। ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ। ਮੈਂ ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ, ਗੁਰਪ੍ਰੀਤ ਨੂੰ ਕਿਹਾ ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ।
ਸੱਚ।
ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨੂੰ ਇਹਨਾਂ ਨੂੰ ਕਨਵਿੰਸ ਕਰਨ 'ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ। ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਦਿੱਤਾ, ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਿਹਾ ਨਹੀਂ, ਬਾਈ ਬਣ ਕੇ, ਬਾਈ ਬਣ ਕੇ ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ ਆਪਾਂ ਇੱਕ ਨਾਲ ਸਾਰ ਲਈਏ। ਅੱਛਾ ਚਲੋ ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਗੱਲ।
ਤੁਸੀਂ ਸਹਿਮੇ ਤਾਂ ਨਹੀਂ ਰਹੇ ਮੈਂ ਜਦੋਂ ਨਾਲ ਸੀਨ ਹੁੰਦੇ ਸੀ?
ਆਫ ਕੋਰਸ, ਫਰਸਟ ਡੇ ਸੀਗਾ ਮੇਰਾ ਸਰ ਦੇ ਨਾਲ, ਤਾਂ ਥੋੜੀ ਜਿਹੀ ਸਹਿਮੀ ਹੋਈ ਸੀਗੀ, ਜਿਵੇਂ ਸਰ ਦੇ ਬਾਰੇ ਦੱਸਿਆ ਸੀਗਾ ਨਾ ਕਿ ਹਾਂ ਬੜੀ ਉਹ ਸਰ ਨੇ, ਤੇ ਫਰਸਟ ਪ੍ਰੋਜੈਕਟ ਕਰਕੇ ਮੈਂ ਥੋੜੀ ਜਿਹੀ ਡਰੀ ਹੋਈ ਸੀਗੀ।
ਨਹੀਂ ਨਹੀਂ, ਇਹਨਾਂ ਨੂੰ ਕਦੇ ਵੀ ਮੈਂ ਮਹਿਸੂਸ, ਇਹ ਮੇਰੇ ਭਰਾ ਹੈ, ਕਦੇ ਵੀ ਨਹੀਂ ਮਹਿਸੂਸ ਹੋਣ ਦਿੱਤਾ।
ਹੋਇਆ ਨਾ ਮੈਨੂੰ ਕਿ ਮੈਨੂੰ ਬਾਅਦ ਚ ਪਤਾ ਹੀ ਨਹੀਂ ਲੱਗਿਆ ਕਿ ਹਾਂ ਮੈਂ ਇੱਕ ਫੈਮਿਲੀ, ਪੂਰਾ ਫੈਮਿਲੀ ਸੀਗਾ, ਫੈਮਿਲੀ ਵਾਂਗੂ ਸਾਰੇ ਸੀਗੇ ਤੇ ਬੜਾ ਹੀ ਅੱਛਾ ਰਿਹਾ ਮੇਰੇ ਲਈ।
ਚਲੋ ਭਾਜੀ ਵਰਗੀ ਅਸੀਂ ਖੁਰਾਕ ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ ਕਿਹੜੀ ਖਾਂਦੇ ਬਾਈ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਕ- ਬਸਮਾ ਕਿਹੜੀ ਹੈ।
ਹਾਂ, ਬਸ ਚਿਕਨ ਚਿਕਨ ਦੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਪਹਿਲਾਂ ਸਵੇਰੇ ਪੰਜ ਸੌ ਡੰਡ ਲਾਉਣਾ, ਦੋ ਸੌ ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਭੜਕਾਂ ਵੀ।
ਇੱਕ ਬੜਕ ਮਾਰਨੀ ਫਿਰ।
ਨਹੀਂ ਵੀਰੇ, ਨਹੀਂ ਨਹੀਂ, ਆਹ ਕਮਰਾ ਬੰਦ
ਨਹੀਂ, ਫਿਰ ਉਹ ਕਮਰਾ ਬੰਦ ਕਰਕੇ।
ਛੋਟੀ ਮਾਰਨੀ।
ਕਰ।
ਨਹੀਂ ਨਹੀਂ ਨਹੀਂ, ਏਦਾਂ
ਆਓ ਇੱਕ
ਲਲਕਾਰੇ ਵੱਜ।
ਇਹ ਵੀ ਬੜਾ ਪਿਆਰਾ ਮੁੰਡਾ ਸਾਡਾ, ਇਹ ਵੀ ਬਹੁਤ ਪਿਆਰਾ, ਇਹਦੇ ਵੀ ਬਹੁਤ ਪਿਆਰਾ। ਇਹ ਸਾਡੇ ਸਾਰੀ ਪਾਤਰ ਹੈ। ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਏਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਨਾਲੇ ਨਾ ਜਿਹੜੇ ਅਹ, ਆਪਦੀ ਬੋਡੀ ਤੋਂ ਹਟ ਕੇ ਸੀਨ ਕਰਨਾ ਬਹੁਤ ਔਖਾ ਹੁੰਦਾ, ਜੋ ਇਹਨਾਂ ਨੇ ਕੀਤਾ ਸਭ।
Beautiful, he is good actor, very good actor.
ਇਹ ਜੇ ਬੰਦੇ ਤਿੰਨ ਚਾਰ ਹੁੰਦੇ ਨੇ ਵੈਸੇ ਉਹ ਤਾਂ ਸਹੀ
ਨਹੀਂ, he is very good actor. ਇਹਨਾਂ ਇਹਨਾਂ ਨੇ ਇਹਨਾਂ
ਕਹਿੰਦੇ ਭਾਜੀ ਤੁਸੀਂ ਆਏ ਸਾਰਿਆਂ ਦੇ ਸਾਹਮਣੇ ਦੇਖੋ, ਆਪ ਨਾਰਾਜ਼ ਨਾ ਹੋ ਜਾਣ ਕੋਈ ਕਹਿੰਦੇ।
ਨਹੀਂ, ਇਹਨਾਂ ਨੂੰ ਬੁਲਾਉਣਾ ਮੈਂ ਯਾਰ, ਆ ਚੱਲ ਮੂਹਰੇ ਆ।
ਅਰੇ ਯਾ
ਮੈਂ ਚਾਹੁੰਦਾ ਇਹ ਬੜਕਾ ਮਾਰਨ ਮੇਰੇ।
ਅਰੇ ਨਹੀਂ ਨਹੀਂ, ਸਾਰਿਆਂ ਦੀ ਫਿਲਮ ਹੈ ਯਾਰ।
ਮੈਂ ਬੜਕਾ ਮਾਰ
ਬੋਲੋ ਬੋਲੋ।
ਸੋ ਵੀਰੇ, ਮੈਂ ਇਹ ਜਾਣਨਾ ਚਾਹੁੰਦਾ, ਜਦੋਂ ਹਨਾ ਲੜਾਈ ਦਾ ਸੀਨ ਸੀਗਾ ਹਨਾ, ਮੈਨੂੰ ਏਦਾਂ ਲੱਗਦਾ ਕਿ ਬਾਈ ਉਹਨਾਂ ਨੇ ਉਹ ਸੀਨ ਦੇ ਦੌਰਾਨ ਪਤਾ ਨਹੀਂ ਕਿੰਨੇ ਕੁ ਵਾਰੀ ਤੁਹਾਨੂੰ ਜੱਫੀ ਪਾਈ ਹੋਣੀ ਹੈ।
ਬਹੁਤ ਵਾਰੀ। ਨਹੀਂ, ਇਮੋਸ਼ਨਲ ਜਿਹੜਾ ਜਿੱਥੇ ਉਹ ਛਡਾਉਂਦੇ ਨਹੀਂ ਆ, ਉੱਥੇ ਵਾਕਈ ਅਸੀਂ ਇਮੋਸ਼ਨਲ ਹੋਏ ਸੀ।
ਬਾਕੀ ਏਦਾਂ ਹੁੰਦਾ ਸੀਗਾ। ਹੂੰ ਹੂੰ
ਮੈਨੂੰ ਯਾਦ ਹੈ ਹਜੇ ਵੀ, ਜਦੋਂ ਲਾਸਟ ਵਾਲੀ ਫਾਈਟ ਹੈ, ਜਦੋਂ ਮਹਾਂਵੀਰ ਭੁੱਲਰ ਦਾ ਸਾਹ ਚੜ ਜਾਂਦਾ ਵਾ ਨਾ, ਉੱਥੇ ਅਸੀਂ ਹੋਏ ਸੀ। ਉਹ ਵਾਕਈ ਹੀ ਥੱਕੇ ਸੀ। ਉਹ ਸਾਡੀ ਐ ਨਹੀਂ ਕਿ ਅਸੀਂ ਉਦੋਂ ਹੀ ਟੇਕ ਲੰਬੇ ਲੰਬੇ ਟੇਕ ਗਏ ਆ, ਜਿੱਥੇ ਅਸੀਂ ਵਾਕਈ ਥੱਕ ਜਾਂਦੇ ਹੁੰਦੇ ਸੀ ਤੇ ਗਲਾ ਫੜ ਕੇ ਅਸੀਂ ਬਸ ਇੱਕ ਵਾਕਈ ਅਸੀਂ ਉਸ ਮੌਕੇ ਤੇ ਚੱਲ ਜਾਂਦੇ ਹੁੰਦੇ ਸੀ ਤੇ ਇਮੋਸ਼ਨਲ ਵੀ ਹੋ ਜਾਂਦੇ ਹੁੰਦੇ ਸੀ ਤੇ ਜੱਫੀਆਂ ਤੇ ਮਤਲਬ ਪਾਈਆਂ ਹੀ ਆ ਉਹ ਤੇ ਫਿਰ ਸਾਰੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈਆਂ ਨੇ।
ਜੱਫੀ ਤਾਂ ਇਹਨਾਂ ਨੇ ਸਾਰੇ ਪੰਜਾਬ ਨੂੰ ਪਾ ਰੱਖੀ ਆ।
ਬਿਲਕੁਲ ਵੀਰੇ, ਬਿਲਕੁਲ
ਇਹਨਾਂ ਦੇ ਕੋਲੇ ਕੋਈ ਆਉਂਦਾ ਆ, ਇਹ ਕਿਸੇ ਨੂੰ ਉਹ ਨਹੀਂ ਮੋੜਦੇ ਸੀਗੇ, ਇਹਨਾਂ ਦਾ ਦਿਲ ਸੀਗਾ। ਉਹ ਪਹਿਲਾ ਦਿਨ ਸਾਨੂੰ ਅੱਜ ਵੀ ਯਾਦ ਆ, ਅਸੀਂ ਨਰਵਸ ਸੀਗੇ, ਜਿੱਦਾਂ ਬੁਲਾ ਕੇ ਸਾਨੂੰ ਵੈਨਿਟੀ ਦੇ ਵਿੱਚ ਚਾਹ ਪਿਲਾਈ, ਰੋਟੀ ਖਵਾਈ ਤੇ ਕਿਹਾ ਕਿ ਇਹ ਫਿਲਮ ਤੁਹਾਡੀ ਹੈਗੀ, ਮੈਂ ਤੁਹਾਡਾ ਵੱਡਾ ਭਰਾ, ਟੈਨਸ਼ਨ ਨਹੀਂ ਲੈਣੀ। ਉਹ ਦਿਨ ਸਾਡੇ ਅੱਖਾਂ 'ਚ ਉਦੋਂ ਵੀ ਹੰਝੂ ਸੀ ਤੇ ਜਦੋਂ ਇਹਨਾਂ ਨੂੰ ਫਾਂਸੀ ਤੇ ਲਾਇਆ ਜਾ ਰਿਹਾ ਸੀ, ਮੈਂ ਤੇ ਨੈਣਾ ਬਾਈ ਸੀਗੇ, ਮੈਂ ਲਿਟਰਲੀ ਰੋ ਰਿਹਾ ਸੀਗਾ, ਮੈਥੋਂ ਦੇਖਿਆ ਨਹੀਂ ਜਾਂਦਾ ਅੱਜ ਵੀ ਸੀਨ ਕਿ ਯਾਰ ਕਿਤੇ ਜ਼ਿੰਦਗੀ 'ਚ ਇਦਾਂ ਨਾ ਕੁਝ ਹੋ ਜੇ। ਤੇ ਜਿਹੜਾ ਇਹ ਸਾਰਾ ਤਾਮਝਾਮ ਆਪਾਂ ਦੇਖ ਰਹੇ ਨਾ, ਹੁਣ ਕੀ ਹੁੰਦਾ, ਹਰ ਕੋਈ ਬੰਦਾ ਮੈਂ ਇਦਾਂ ਕੀਤਾ, ਮੈਂ ਉਦਾਂ ਕੀਤਾ, ਪਰ ਜੋ ਇਹ ਫਿਲਮ ਦਾ ਤੁਸੀਂ ਨਜ਼ਾਰਾ ਦੇਖਿਆ ਕਲਾਸਿਕ ਫਿਲਮ ਦਾ, ਇਹਦਾ ਕ੍ਰੈਡਿਟ ਮੈਂ ਇੱਕੋ ਬੰਦੇ ਨੂੰ ਦੇਣਾ, ਅਮਿਤੋਜ ਭਾਜੀ ਨੂੰ।
ਹਾਂ,
ਸਾਡੇ ਤੋਂ ਕੰਮ ਉਹਨਾਂ ਨੇ ਕਰਾਇਆ ਹਰ ਬੰਦੇ ਤੋਂ ਯਾਰ। ਉਹ ਮਤਲਬ ਅਸੀਂ ਅੱਧਾ ਘੰਟਾ ਘੰਟਾ ਵੈਨਿਟੀ 'ਚ ਬੈਠ ਵੀ ਜਾਂਦੇ ਸੀ, ਉਹ ਮਾਂ ਦੇ ਪੁੱਤ ਨਿੱਠ ਕੇ ਉੱਥੇ ਹੀ ਬੈਠੇ ਰਹਿੰਦੇ ਸੀਗੇ ਪੰਤਾਲੀ ਪੰਜਾਹ ਦੇ ਟੈਂਪਰੇਚਰ 'ਚ, ਕਿਉਂਕਿ ਜਦੋਂ ਫਿਲਮ ਕਹਿੰਦੇ ਨੇ ਕਿ ਹਿੱਟ ਹੋ ਜਾਂਦੇ ਫਿਰ ਸਾਰੇ ਕ੍ਰੈਡਿਟ ਲੈਣ ਲੱਗ ਜਾਂਦੇ ਨੇ,
ਇੱਧਰ ਆ ਖੜ ਬੋਲ।
ਬਿਲਕੁਲ ਬਿਲਕੁਲ।
ਕਿਉਂਕਿ ਮੈਂ ਕੀਤਾ ਮੈਂ ਕੀਤਾ।
ਚਾਹੁੰਦਾ ਤੁਸੀਂ ਅੱਗੇ ਆਓ।
ਪਰ ਜੇ ਕੱਲ ਨੂੰ ਫਲॉप ਹੋ ਜਾਏ ਤਾਂ ਆਪਾਂ ਕਹਿੰਦੇ ਨੇ ਡਾਇਰੈਕਟਰ ਨੇ ਮਾੜਾ ਕੀਤਾ, ਪਰ ਜੇ ਹੁਣ ਹਿੱਟ ਫਿਲਮ ਹੋਈ ਆ ਤਾਂ ਇਹਦਾ ਵੀ ਕ੍ਰੈਡਿਟ ਸਿਰਫ ਔਰ ਸਿਰਫ ਅਮਿਤੋਜ ਭਾਜੀ ਨੂੰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਕਮਾਂਡ ਦੇ ਕੇ ਕੰਮ ਕਰਵਾਇਆ।
ਤੇ ਜਿੱਦਾਂ ਇੱਕ ਬਜ਼ੁਰਗ ਇਹਨਾਂ ਦੇ ਗਲ ਲਾ ਕੇ ਰੋ ਰਿਹਾ ਸੀ, ਮੈਂ ਇਹ ਅਪੀਲ ਕਰਦਾਗਾ ਕਿ ਭਾਜੀ ਨੇ ਉਹ ਵੀ ਉਲਾਂਭੇ ਲਾਤੇ ਜਿਹੜੇ ਕਹਿੰਦੇ ਸੀਗੇ ਸਾਡੀਆਂ ਸਾਡੇ ਫੈਮਿਲੀ ਵਾਸਤੇ ਫਿਲਮ ਬਣਾਓ, ਪਰਿਵਾਰਾਂ ਵਾਸਤੇ। ਅੱਜ ਦੇਖਿਆ ਕਿੰਨੇ ਪਰਿਵਾਰ ਆਏ, ਬਜ਼ੁਰਗ ਆਏ, ਇਹਨਾਂ ਦੇ ਗਲ ਲੱਗ ਲੱਗ ਕੇ ਰੋ ਰਹੇ ਸੀਗੇ। ਔਰ ਪਰਸੋਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਤੁਸੀਂ ਸਾਰੇ ਪੰਜਾਬ ਦੀਆਂ ਮਾਵਾਂ ਮੇਰੀਆਂ ਮਾਵਾਂ ਨੇ ਤੇ ਸਾਰੇ ਪੰਜਾਬ ਦੇ ਬਜ਼ੁਰਗ ਮੇਰੇ ਪਿਓ ਨੇ। ਇਹ ਗੱਲ ਮੈਨੂੰ ਲੱਗਦਾ ਪੰਜਾਬ 'ਚ ਇੱਕੋ ਬੰਦਾ ਕਹਿ ਸਕਦਾ ਗਾ, ਉਹ ਇਹ ਕਹਿ ਸਕਦੇ ਨੇ, ਕਿਉਂਕਿ ਇਹ ਸਭ ਨੂੰ ਪਿਆਰ ਕਰਦੇ ਨੇ। ਸੋ ਸਾਡੀ ਸਾਰਿਆਂ ਵੱਲੋਂ ਇਹ ਅਪੀਲ ਆ ਕਿ ਬਜ਼ੁਰਗ, ਪਰਿਵਾਰ, ਮਾਵਾਂ, ਭੈਣਾਂ, ਫੈਮਲੀਆਂ ਦੇਖਣ ਆਓ ਫਿਲਮ, ਇਹ ਤੁਹਾਡੀ ਫਿਲਮ ਆ ਤੇ ਤੁਸੀਂ ਯਾਦ ਰੱਖੋਗੇ ਕਿ ਇਦਾਂ ਦੀਆਂ ਫਿਲਮਾਂ ਵਾਰ-ਵਾਰ ਨਹੀਂ ਬਣਦੀਆਂ। ਜੀ ਭਾਈ।
ਮਾਨ ਸਾਹਿਬ, ਫਿਲਮ ਤੋਂ ਅ, ਪਹਿਲਾਂ ਨਾ ਤੁਸੀਂ ਹਮੇਸ਼ਾ ਕਹਿੰਦੇ ਹੋ ਬਹੁਤੀਆਂ ਫਿਲਮਾਂ ਦਾ ਪ੍ਰੀਮੀਅਰ ਕੀਤਾ ਹੈ, ਤੁਸੀਂ ਕਹੇ ਸੀ ਪਹਿਲਾਂ ਲੋਕਾਂ ਨੂੰ ਫਿਲਮ ਵੇਖਣ ਦਿਓ, ਮੈਂ ਫਿਰ ਬੋਲੂੰਗਾ।
ਦੇਖੋ, ਅਸੀਂ ਕਾਲ ਪੁਗਾਤਾ ਔਰ ਚੰਗੀ ਲੱਗਦਾ ਹੁੰਦਾ। ਕੀ ਹੁੰਦਾ ਕਿ ਜਦੋਂ ਆਪਾਂ ਪ੍ਰੀਮੀਅਰ ਰੱਖਦੇ ਹਾਂ, ਉੱਥੇ ਸਾਰੇ ਜਾਣਕਾਰ ਹੁੰਦੇ ਆ ਔਰ ਜਾਣਕਾਰ ਕਦੇ ਵੀ ਤੁਹਾਨੂੰ ਇਸ ਤਰ੍ਹਾਂ ਬੁਰਾਈ ਨਹੀਂ ਕਰਦਾ।
ਬਿਲਕੁਲ ਜੀ।
ਉਹਨੂੰ ਲੱਗਦਾ ਯਾਰ ਕੋਈ ਮਨ ਨਹੀਂ ਤੋੜਦਾ ਹੁੰਦਾ, ਉਹ ਕਹਿੰਦਾ ਬਹੁਤ ਕਮਾਲ ਹੈ, ਬਹੁਤ ਹੈ। ਪਰ ਬਹੁਤ ਕਮਾਲ ਕਹਿਣ ਦੇ ਬਾਵਜੂਦ ਵੀ ਬਹੁਤ ਫਿਲਮਾਂ ਰਹਿ ਜਾਂਦੀਆਂ।
ਬਿਲਕੁਲ ਜੀ।
ਤੋ ਅਸੀਂ ਇਹ ਇਸ ਗੱਲੋਂ ਮੈਂ ਹੀ ਮਲਾੜਿਆ ਸੀ, ਸ਼ਰਮਾ ਜੀ ਤਾਂ ਜਿੱਦ ਕਰਦੇ ਸੀ, ਨਹੀਂ ਨਹੀਂ, ਕੰਪਨੀ ਵਾਲਿਆਂ ਦੇ ਵੀ ਬਹੁਤ ਲੱਗੀ ਹੋਈ ਸੀ, ਅੱਤੋ ਆਣੀ ਅੱਤੋ ਜਾਣੀ ਬਈ ਨਹੀਂ ਕਰਨਾ। ਮੈਂ ਕਿਹਾ ਨਹੀਂ ਨਹੀਂ ਕਰਨਾ, ਨਹੀਂ, ਬਾਅਦ ਚ ਕਰਾਂਗੇ, ਜਦੋਂ ਲੋਕ ਖੁਸ਼ ਹੋ ਗਏ, ਜਦੋਂ ਪਰਿਵਾਰ ਆ ਗਏ, ਫਿਰ ਅਸੀਂ ਆਵਾਂਗੇ। ਉਹ ਅਸੀਂ ਕਾਲ ਨਿਭਾਤਾ ਅੱਜ।
ਔਰ ਅਸੀਂ ਰਿਵਿਊ ਕਰ ਰਹੇ ਸੀ, ਉਹਦੇ ਵਿੱਚ ਫੈਮਿਲੀ ਆ, ਪਹਿਲਾ ਸ਼ੋਅ 'ਚ ਮੈਂ ਗਿਆ ਤਾਂ ਫੈਮਿਲੀ ਨੇ ਰਿਵਿਊ ਦਿੱਤਾ ਵੀ।
ਤੇ ਦੇਖੋ, ਇਹ ਸਿੱਖ ਜਿਹੜੀ ਹੁੰਦੀ ਆ ਪਰਿਵਾਰ ਹੈ, ਜਦੋਂ ਬੱਚੇ ਨਾਲ ਮਾਂ-ਬਾਪ ਬੈਠਦੇ ਆ ਉਦੋਂ ਹੀ ਸਿੱਖ ਦਿੱਤੀ ਜਾਂਦੀ ਹੈ ਨਾ। ਇਹੀ ਤਾਂ ਕਮੀ ਆਪਾਂ ਕਈ ਵਾਰੀ ਬੈਠਦੇ ਨਹੀਂ, ਪਰਦੇ 'ਚ ਰਹਿ ਜਾਂਦੀਆਂ ਚੀਜ਼ਾਂ, ਉਹ ਫਿਰ ਕਈ ਵਾਰੀ ਬਦਕਾਰੀ 'ਚ ਤਬਦੀਲ ਹੋ ਜਾਂਦੀ।
ਮਾਨ ਸਾਹਿਬ,
ਅੱਛਾ, ਜਦੋਂ ਅਸੀਂ ਇਕੱਠੇ ਬੈਠਦੇ ਆ।
ਮਾਨ ਸਾਹਿਬ, ਹਾਸ਼ਰ ਨੂੰ ਧੁੱਕੀ ਦਾ ਨਾਮ ਦਿੱਤਾ ਸੀ, ਇਸ ਵਾਰ ਵੀ ਸੁੱਚੇ ਸੂਰਮੇ ਨੂੰ ਕੀ ਨਾਮ ਦਵੋਗੇ ਫਿਰ?
ਇਹ ਮੇਰੇ ਛੋਟੇ ਭਰਾ ਹੈ।
ਜੀ
ਮੈਂ ਸਾਰੀ ਫਿਲਮ ਦਾ ਕ੍ਰੈਡਿਟ, ਮੈਂ ਆਪਣੇ ਆਪ ਨੂੰ ਕਦੇ ਵੀ ਮੰਨਿਆ ਹੀ ਨਹੀਂ, ਮੇਰੀ ਮੈਂ ਜਮਾ ਹੀ ਨਹੀਂ।
ਜੀ
ਮੈਂ ਹਮੇਸ਼ਾ ਹਰ ਕੰਮ ਤੋਂ ਪਹਿਲਾਂ ਇਹ ਸੋਚਦਾ ਮੇਰਾ ਪਹਿਲਾ ਕੰਮ ਹੈ, ਮੈਂ ਪਿਛਲਾ ਕਦੇ ਨਹੀਂ ਸੋਚਿਆ।
ਜੀ
ਔਰ ਮੈਂ ਇਹ ਸਾਰਾ, ਇਹ ਮੇਰੇ ਭਰਾ, ਇਹ ਗੁੱਡੀ ਸਾਡੀ, ਇਹ ਸਾਡੇ ਡਾਇਰੈਕਟਰ ਨੂੰ ਟੋਟਲ ਕ੍ਰੈਡਿਟ ਮੈਂ ਉਹਨਾਂ ਨੂੰ ਦਿੰਦਾ। ਮੇਰਾ ਇਹਦੇ 'ਚ ਜ਼ੀਰੋ ਯੋਗਦਾਨ ਹੈ, ਮੇਰਾ ਕੋਈ ਨਹੀਂ ਆਪਣਾ।
ਜੀ
ਤੇ ਗਾਣੇ ਤੁਹਾਨੂੰ ਚੰਗੇ ਲੱਗੇ, ਅਸੀਂ ਖੁਸ਼ ਹੈ। ਤੁਹਾਨੂੰ ਲਿਖਤਾਂ ਅੱਛੀਆਂ ਲੱਗੀਆਂ, ਤੁਹਾਨੂੰ ਡਾਇਲਾਗ ਅੱਛੇ ਲੱਗੇ। ਕੁੱਲ ਮਿਲਾ ਕੇ ਪੂਰੀ ਫਿਲਮ ਮਤਲਬ ਐਦਾਂ ਜਿੱਦਾਂ ਆਪਾਂ ਗੁਲਦਸਤਾ ਦੇਖਦੇ ਨਾ ਵੀ ਜਦੋਂ ਸਾਡਾ ਫਿਲਮ ਦਾ ਸੀਨ ਰੁਕਦਾ, ਉੱਥੇ ਸਾਡਾ ਗਾਣਾ ਗੁੰਨ ਕੇ ਜਦੋਂ ਆਉਂਦਾ, ਬਸ ਇਹੀ ਮਿਊਜ਼ਿਕ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਮਿਊਜ਼ਿਕ ਫਿਲਮ 'ਚ ਬੇਮਾਨੇ ਹੈ।
ਬਿਲਕੁਲ।
Thank you so much ਸਾਰਿਆਂ ਦਾ।
ਬਹੁਤ ਵਧੀਆ ਲੱਗਾ ਮੇਰਾ।
ਇਹਨੂੰ ਬੜਾ ਰੋਕਿਆ, ਰੁਕੀ ਨਹੀਂ। ਹਾਂ, ਇਹ ਕੁੱਕਰ ਪਹਿਲਾਂ ਮਰ ਗਿਆ, ਨਹੀਂ ਤਾਂ ਹੋਰ ਰੌਲਾ ਪੈਣਾ ਸੀ।
ਇਹ ਨਾ ਮੇਰਾ ਪਹਿਲਾ ਪ੍ਰੋਜੈਕਟ ਸੀਗਾ ਤੇ ਤੁਸੀਂ ਪਹਿਲੀ ਵਾਰੀ ਜਿਹੜਾ ਵੀ ਕੰਮ ਕਰਦੇ ਹੋ ਨਾ, ਤੁਹਾਡੇ ਹਮੇਸ਼ਾ ਤੁਹਾਡੇ ਮਨ ਨੂੰ ਹਮੇਸ਼ਾ ਯਾਦ ਰਹਿੰਦਾ। ਤੇ ਮੈਂ ਉਸ ਟਾਈਮ ਕੰਮ ਕੀਤਾ ਜਦੋਂ ਮੈਨੂੰ ਵੈਨਿਟੀਜ਼, ਕੈਮਰੇ ਐਂਗਲਸ ਕੁਝ ਨਹੀਂ ਸੀ ਪਤਾ। ਤਾਂ ਸੇਮ ਉਹੀ ਗੱਲ ਹੈ ਵੀ ਦੋ ਸਰ ਨੇ ਕਰਾ ਲਿਆ ਕਿ ਕਿਵੇਂ ਕਰਨਾ ਹੈ। ਮੈਨੂੰ ਇਹ ਸੀਗਾ ਕਿ ਮੈਨੂੰ ਚਲੋ ਐਕਟਿੰਗ ਦਾ ਸ਼ੌਂਕ ਹੈਗਾ, ਪਰ ਮੈਨੂੰ ਕਰਵਾਉਣਗੇ ਕਿਵੇਂ, ਮੈਨੂੰ ਕਿਵੇਂ ਹੈ ਨਾ ਇਹ ਐਕਟ ਮੈਂ ਕਰੂੰਗੀ ਕਿਵੇਂ। ਸੋ ਉਹਨਾਂ ਨੇ ਕਰਵਾ ਲਿਆ, ਉਹਨਾਂ ਦੇ ਕ੍ਰੈਡਿਟ ਜਾਂਦਾ।
ਇਹਨੂੰ ਵੀ ਪੁੱਛੋ ਪਹਿਲੇ ਤੋਂ ਸਵਾਲ ਹੈ।
ਚੱਲ ਆ
ਆਪਣੀ ਫਿਲਮ ਦੇਖੀ ਤੁਸੀਂ, ਕਿਵੇਂ ਲੱਗੀ?
ਫਿਲਮ 'ਚ ਬੜੀਆਂ ਲੜਾਈਆਂ ਦੇਖੀਆਂ, ਕਿਸ ਉੱਦਾਂ ਵੀ ਤਾਂ ਲੜਾਈਆਂ
ਜਿਹੜੇ ਹਿਸਾਬ ਨਾਲ ਤੁਸੀਂ ਮਾਈਕ ਅੱਗੇ ਕਰੀ ਨਾ, ਆਪਣੇ ਇੱਥੇ ਵੀ ਹੋ ਜਾਣੀ ਹੈ।
ਨਹੀਂ ਹੋਣੀ।
ਅਹ ਦੇਖੋ ਜੀ, ਅਹ ਜਿਵੇਂ ਜਿਹੋ ਜਿਹਾ ਕਿਰਦਾਰ ਸੀਗਾ, ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਮਿਤੋਜ ਸਰ ਦਾ, ਜਿਨ੍ਹਾਂ ਨੇ ਮੈਨੂੰ ਕਾਸਟ ਕੀਤਾ, ਔਰ ਅਹ, ਮਾਨ ਸਰ ਤਾਂ ਹਮੇਸ਼ਾ ਸਾਨੂੰ ਮਾਣ ਦਿੰਦੇ ਹੀ ਹੈ, ਔਰ ਬਹੁਤ ਖੁਸ਼ੀ ਹੋਈ ਹੈ ਔਰ ਬਹੁਤ ਆਨੰਦ ਆ ਰਿਹਾ, ਔਰ ਲੋਕ ਵੀ ਇਸ ਫਿਲਮ ਦਾ ਆਨੰਦ ਲੈ ਰਹੇ ਨੇ।
ਤੂੰ ਆ ਜਾ।
Thank you so much.
Thank you.
Okay, ਆ ਮਾਸਟਰ ਦੀ ਵੀ ਗੱਲ ਕਰ ਲਓ।
ਫੀਲਿੰਗ ਜਾਣਨਾ ਚਾਹੁੰਦੇ ਹੋ?
ਫੀਲਿੰਗ ਬਹੁਤ ਵਧੀਆ ਫੀਲਿੰਗ ਹੈ। ਹਾਂਜੀ।